ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. Punjab police ਵੱਲੋਂ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਜ਼ਿਲ੍ਹਾ ਦੇ ਥਾਣਾ ਨੇਈਆਂਵਾਲੀ ਦੀ ਪੁਲਿਸ ਟੀਮ ਨੇ ਇੱਕ ਢਾਣੀ ਦੇ ਵਿੱਚ ਛਾਪੇਮਾਰੀ ਕਰਦੇ ਹੋਏ ਪੈਂਤੀ ਕਿਲੋ ਹਰੇ ਪੋਸਤ ਦੇ ਬੂਟੇ ਬਰਾਮਦ ਕਰਦੇ ਹੋਏ ਦੋ ਭਾਈਆਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਥਾਣਾ ਨੇਈਆਂਵਾਲੀ ਪੁਲਿਸ ਟੀਮ ਗਸ਼ਤ ਦੇ ਦੌਰਾਨ ਪਿੰਡ ਗੰਗਾ ਅਬਲੂਕੀ ਦੇ ਨੇੜੇ ਮੌਜੂਦ ਸੀ ਤਾਂ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਕਿ ਇੱਕ ਢਾਣੀ ਦੇ ਵਿੱਚ ਦੋ ਭਾਈਆਂ ਵੱਲੋਂ ਹਰਾ ਪੋਸਤ ਖੇਤਾਂ ਦੇ ਵਿੱਚ ਲਾਇਆ ਹੋਇਆ ਹੈ। ਪੁਲਿਸ ਟੀਮ ਨੇ ਇਸ ਮਾਮਲੇ 'ਚ ਢਾਣੀ ਦੇ ਵਿੱਚ ਰੇਡ ਕੀਤੀ ਤਾਂ ਉਹਨਾਂ ਨੂੰ ਪੈਂਤੀ ਕਿਲੋ ਪੋਸਤ ਦੇ ਹਰੇ ਬੂਟੇ ਬਰਾਮਦ ਹੋਏ। ਥਾਣਾ ਮੁਖੀ ਮੇਜਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਗੰਗਾ ਅਬਲੂਕੀ ਦੀ ਢਾਣੀ 'ਚ ਗੁਰਜੰਟ ਸਿੰਘ ਤੇ ਬੂਟਾ ਸਿੰਘ ਦੋ ਭਾਈ ਢਾਣੀ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਨੇ ਖੇਤ ਦੇ ਵਿੱਚ ਪੋਸਤ ਦੇ ਹਰੇ ਬੂਟੇ ਲਾਏ ਹੋਏ ਸੀ। ਪੁਲਿਸ ਟੀਮ ਨੇ ਰੇਡ ਕੀਤੀ ਤਾਂ ਗੁਰਜੰਟ ਸਿੰਘ ਕੋਲੋਂ ਵੀਹ ਕਿਲੋਗ੍ਰਾਮ ਅਤੇ ਬੂਟਾ ਸਿੰਘ ਕੋਲੋਂ ਪੰਦਰਾਂ ਕਿਲੋਗ੍ਰਾਮ ਪੋਸਤ ਦੇ ਹਰੇ ਬੂਟੇ ਬਰਾਮਦ ਕਰਦੇ ਹੋਏ ਦੋਨਾਂ ਨੂੰ ਮੌਕੇ ਤੋਂ ਕਾਬੂ ਕਰ ਲਿਆ ਅਤੇ ਥਾਣਾ ਨੇਈਆਂਵਾਲੀ 'ਚ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਪੰਜਾਬ ਸਰਕਾਰ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀਆਂ ਹਦਾਇਤਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਤਹਿਤ ਕੱਲ੍ਹ ਮਿਤੀ ਸਤਾਈ ਤਿੰਨ ਚੌਵੀ ਨੂੰ ਐਸਆਈ ਤੇਜ ਸਿੰਘ ਪੁਲਿਸ ਪਾਰਟੀ ਨਾਲ ਪੈਟਰੋਲਿੰਗ ਤੇ ਸੀ, ਤਾਂ ਪਿੰਡ ਗੱਗਾ ਅਬਲੂਕੀ ਜਦੋਂ ਕੱਚੇ ਰਸਤੇ ਜਾ ਰਿਹਾ ਸੀ ਤਾਂ ਉੱਥੇ ਬਾਹਰ ਢਾਣੀ ਆ, ਢਾਣੀ ਦੇ ਵਿੱਚ ਦੋ ਭਾਈ ਆ, ਗੁਰਜੰਟ ਸਿੰਘ ਅਤੇ ਬੂਟਾ ਸਿੰਘ ਪੁੱਤਰ ਜਗਸੀਰ ਸਿੰਘ। ਇਹ ਬਾਹਰ ਪਿੰਡੋਂ ਬਾਹਰ ਢਾਣੀ ਬਣਾ ਕੇ ਰਹਿ ਰਹੇ ਆ। ਇਹਨਾਂ ਨੇ ਆਪਦੇ ਢਾਣੀ ਦੇ ਨਾਲ ਹੀ ਖੇਤ ਦੇ ਵਿੱਚ ਪੋਸਤ ਦੇ ਹਰੇ ਬੂਟੇ ਲਾਏ ਸੀ, ਜਿਹੜਾ ਕੱਲ ਇਹਨਾਂ ਨੂੰ ਕਾਬੂ ਕਰਕੇ ਬੂਟਾ ਸਿੰਘ ਕੋਲੋਂ ਪੰਦਰਾਂ ਕਿਲੋ ਹਰੇ ਪੌਦੇ ਪੋਸਤ ਦੇ ਬਰਾਮਦ ਕੀਤੇ ਆ ਤੇ ਜਿਹੜਾ ਹੈਗਾ ਆਪਣਾ ਗੁਰਜੰਟ ਸਿੰਘ, ਉਹਦੇ ਕੋਲੋਂ ਵੀਹ ਕਿਲੋ ਪੋਸਤ ਦੇ ਹਰੇ ਬੂਟੇ ਬਰਾਮਦ ਕੀਤੇ ਗਏ ਆ। ਟੋਟਲ ਜਿਹੜਾ ਇਹ ਰਿਕਵਰੀ ਪੈਂਤੀ ਕਿਲੋਗ੍ਰਾਮ ਪੋਸਤ ਦੇ ਹਰੇ ਬੂਟੇ ਹੋਈ ਆ ਤੇ ਜਿਹੜਾ ਇਹਨਾਂ ਖਿਲਾਫ ਕੇਸ ਰਜਿਸਟਰ ਕਰ ਲਿਆ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਮੁਕੱਦਮਾ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ।